ਟਾਈਮ ਹੋ ਗਿਆ ਸੱਤ ਵੱਜ ਕੇ ਸਤਾਰਾਂ ਮਿੰਟ ਤੇ ਆਪਾਂ ਲੱਗੇ ਆ ਜੀ ਬਲੌਗ ਸ਼ੁਰੂ ਕਰਨ। ਅੱਜ ਐਡੀ ਸਵੇਰੇ ਤਾਂ ਕਰਨ ਲੱਗੇ ਆ, ਅੱਜ ਪਲਕ ਨੂੰ ਛੱਡਣ ਚੱਲੇ ਆ ਸਵੇਰੇ ਸਵੇਰੇ ਸਕੂਲ ਤੇ ਦੱਸਦੇ ਆ ਤੁਹਾਨੂੰ ਆ ਗਏ। ਉਹ ਕਹਿੰਦੀ ਹਜੇ ਦਿਖਾਈਓ ਨਾ ਮੇਰੀ ਆਊਟਫਿਟ, ਕਿਉਂਕਿ ਕਹਿੰਦੀ ਅਸੀਂ ਹਜੇ ਛੱਬੀ ਜਨਵਰੀ ਨੂੰ ਪਾਉਣੀ ਆ, ਅੱਜ ਸਿਰਫ ਪ੍ਰੈਕਟਿਸ ਆ, ਤੇ ਕਹਿੰਦੀ ਛੱਬੀ ਜਨਵਰੀ ਨੂੰ ਦਿਖਾਈਓ ਵੀ ਕਿਹੜੀ ਡਰੈਸ ਪਾਈ ਆ। ਚਲੋ ਛੱਡ ਕੇ ਫਿਰ ਵਾਪਸੀ ਆਨੇ ਆ, ਫਿਰ ਕਰਦੇ ਆ ਬਲੌਗ ਦੀ ਸ਼ੁਰੂਆਤ। ਹਾਂਜੀ ਲਓ ਜੀ, ਆਪਾਂ ਬੈਠੇ ਗੱਡੀ 'ਚ, ਪਲਕ ਨੂੰ ਛੱਡ ਕੇ ਆ ਗਏ ਆ।
ਹਾਂਜੀ
ਕਰੋ ਜੀ ਬਲੌਗ ਦੀ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ Hp nandra vlogs 'ਚ। ਉਮੀਦ ਕਰਦੇ ਤੁ- ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਤਾ ਕੀ ਅੱਜ ਕੁਛ ਬੋਂਦਲ ਗਏ, ਸਵੇਰੇ ਸਵੇਰੇ ਟਾਈਮ ਨਾਲ ਉੱਠਣਾ ਪਿਆ ਤੇ ਪਲਕ ਨੇ ਵੀ ਜਲਦੀ ਜਾਣਾ ਸੀਗਾ।
ਜਵਾਨ ਜਵਾਨ ਥਤਲਾਂ ਦੀ ਠੰਡ ਬਹੁਤ ਹੈ ਨਾ, ਉੱਤੋਂ ਉੱਤੋਂ ਸਾਡੀ ਗੱਡੀ 'ਚ ਥੋੜਾ ਜਿਹਾ ਨੁਕਸ ਪੈ ਗਿਆ ਸਵੇਰੇ ਸਵੇਰੇ,
ਥੋੜੀ ਜਿਹੀ ਮਾੜੀ ਜਿਹੀ ਪ੍ਰੋਬਲਮ ਆਈ, ਸਾਨੂੰ ਲੱਗਦਾ ਸੀ ਕੁੜੀ ਲੇਟ ਨਾ ਹੋ ਜਾਵੇ ਸਕੂਲ ਤੋਂ। ਚਲੋ ਟਾਈਮ ਨਾਲ ਪਹੁੰਚਾ ਤੇ।
ਗੱਡੀ ਦੇ ਵਿੱਚ ਉਹ ਇੰਜਨ ਆਇਲ ਘਟ ਗਿਆ, ਉਹ ਫਿਰ ਉਹ ਸ਼ੂਗਰ ਪਿਆ ਸੀ ਵਿੱਚ ਕਰਕੇ ਪਾਇਆ ਕਰਕੇ ਸੂਤ ਆ ਗਿਆ, ਨਹੀਂ ਤਾਂ ਲਾਈਟ ਜੀ ਆ ਗਈ ਸੀ ਵਿੱਚ ਇੱਕ।
ਹੂੰ ਹਾਂ, ਆਂਦਿਆਂ ਨੂੰ ਫਾਟਕ ਵੀ ਖੁੱਲਾ ਮੋਰੇ, ਹੁਣ ਜਦੋਂ ਵਾਪਸ ਚੱਲੇ ਆ ਤਾਂ ਫਾਟਕ ਬੰਦ ਵਾ।
ਆਂਦਿਆਂ ਨੂੰ ਫਾਟਕ, ਹਾਂ ਹੁਣ ਫਾਟਕ ਬੰਦ ਆ, ਹੁਣ ਫਾਟਕ ਤੇ ਖੜੇ ਆ ਜੀ। ਚਲੋ ਮਿਲਦੇ ਆ ਕਰਤਾਰਪੁਰ ਪਹੁੰਚ ਗਏ ਜੀ। ਗਿਆਰਾਂ ਵੱਜ ਚੱਲੇ ਆ ਤੇ ਆਪਾਂ ਹੁਣ ਲੱਗੇ ਆ ਜੀ ਨਾਸ਼ਤੇ ਨਾਲ।
ਆਹੋ।
ਲਓ ਜੀ ਇੱਧਰ ਨਾਸ਼ਤੇ ਦੀਆਂ ਤਿਆਰੀਆਂ, ਤੇ ਚਲੋ ਕਰਦੇ ਆ ਜੀ ਨਾਸ਼ਤਾ, ਫਿਰ ਉਸ ਤੋਂ ਬਾਅਦ ਦੇਖਦੇ ਆ ਅੱਜ ਦਾ ਕੀ ਪ੍ਰੋਗਰਾਮ। ਲਾਓ ਟੀਵੀ ਜੀ। ਆਏ ਇਧਰ ਬਲੌਗ ਆਪਣਾ ਲੱਗ ਗਿਆ ਆ ਤੇ ਆਪਾਂ ਲੱਗਿਆ ਜੀ ਦਾਲ, ਗੋਭੀ ਗਾਜਰਾਂ ਦਾ ਅਚਾਰ, ਤੇ ਕਰਦੇ ਆ ਜੀ ਇਹਦੇ ਨਾਲ ਨਾਸ਼ਤੇ ਦੀ ਸ਼ੁਰੂਆਤ।
ਨਹੀਂ ਨਹੀਂ ਨਹੀਂ, ਮੈਂ ਦਹੀਂ ਅਲੱਗ ਕੌਲੀ ਚ ਲਾਉਂਗੀ।
ਫੇਰ ਅੱਜ ਦਾ ਕੀ ਪ੍ਰੋਗਰਾਮ ਦੁਪਹਿਰ ਦਾ?
ਅੱਜ ਮੈਂ ਦੇਖਦੀ ਆ ਕੀ ਬਣਾਉਣਾ ਹੈ, ਹਲੇ ਸੋਚਿਆ ਕੁਛ ਨਹੀਂ ਹੈਗਾ ਮੈਂ।
ਚਲੋ ਪਹਿਲਾਂ ਨਾਸ਼ਤਾ ਕਰ ਲਈਏ, ਫਿਰ ਦੇਖਦੇ ਆ ਨਾ।
ਸੋਚਦੇ ਆ ਕੀ ਬਣਾਉਂਦੇ ਆ,
ਚਲੋ ਠੀਕ ਹੈ ਜੀ, ਅੱਜ ਦਾ ਹੋਰ ਦੇਖਦੇ ਹਾਂ ਕੀ ਹਿਸਾਬ ਕਿਤਾਬ, ਕੀ ਪ੍ਰੋਗਰਾਮ।
ਕੀ ਬਣਦਾ।
ਪਲਕ ਤਾਂ ਚੱਲ ਗਈ ਹੈ ਸਕੂਲ ਅੱਜ ਸਵੇਰੇ ਜਲਦੀ, ਤੇ ਕਹਿੰਦੀ ਮੇਰੀ ਨਾ ਡਰੈਸ ਦਿਖਾਈਓ ਨਾ, ਕਹਿੰਦੀ ਛੱਬੀ ਤਰੀਕ ਵਾਸਤੇ ਆ, ਉਦੋਂ ਦਿਖਾਉਣੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਦੋਂ ਦਿਖਾ ਦਿਆਂਗੇ।
ਕਹਿੰਦੀ ਫਿਰ ਫਿਰ ਉਹ ਚ ਦਿਖਾਵਾਂਗੇ।
ਹਾਂ ਚਲੋ ਠੀਕ ਹੈ ਜੀ, ਮਿਲਦੇ ਆ ਨਾਸ਼ਤਾ ਕਰਕੇ। ਹਾਂਜੀ
ਆਲੂ ਮਟਰ ਬਣਾ ਲੈਨੇ ਆ ਅੱਜ, ਹੋਰ ਬਣਾ ਹੀ ਲੈਨੇ ਆ ਹੁਣ।
ਆਲੂ ਮਟਰ ਬਣਾਉਣੇ ਅੱਜ?
ਕੱਲ ਦਾਲ ਬਣਾ ਲਈ।
ਮੈਂ ਤਾਂ ਹੁਣ ਚੱਲਾਂ ਜੀ ਦੁਕਾਨ ਤੇ, ਕਦੋਂ ਬਣਾਉਣੇ ਫਿਰ?
ਮੈਂ ਟਾਈਮ ਨਾਲ ਬਣਾ ਤਾਂ ਲਊਂਗੀ, ਫਿਰ ਦਸ ਮਿੰਟ ਕੋਠੇ ਵੀ ਹੈ ਨਾ ਜਾ ਹੋ ਜਾਂਦਾ।
ਤੇ ਫਿਰ ਮੈਂ ਪਹਿਲਾਂ ਲਿਆ ਕੇ ਦੇ ਕੇ ਜਾਵਾਂ?
ਹਾਂ, ਪਹਿਲਾਂ ਲਿਆ ਕੇ ਦੇ ਕੇ ਜਾਓ ਸਮਾਨ ਤੁਸੀਂ ਮੈਨੂੰ।
ਚਲੋ ਕਿੰਨਾ ਲਿਆਉਣਾ ਮਟਰ?
ਕਿਲੋ ਮਟਰ, ਪਾਈਆ ਅਦਰਕ ਤੇ ਅੱਧਾ ਕਿਲੋ ਟਮਾਟਰ।
ਚਲੋ ਮੈਂ ਲੈ ਕੇ ਦੇ ਕੇ ਫਿਰ ਜਾਣਾ ਦੁਕਾਨ ਤੇ।
ਧਨੀਆ ਧੁਨੀਆ ਉਹਨੂੰ ਤਾਂ ਪਾ ਦੇਣੇ ਮਿਰਚਾਂ ਧਨੀਆ।
ਕੋਈ ਨਹੀਂ, ਓਕੇ ਓਕੇ ਆਇਆ ਮੈਂ ਫਿਰ। ਹਾਂਜੀ ਲਓ ਸਬਜ਼ੀ।
ਲਓ ਜੀ, ਇਹ ਦਿੰਨੇ ਆ ਮੰਮੀ ਨੂੰ।
ਹੋਰ ਹੋਰ ਇਹ ਇਹ ਕੰਮ ਮੰਮੀ ਦਾ ਹੀ ਹੁੰਦਾ ਆ, ਮਟਰ ਕੱਢਣੇ।
ਮੰਮੀ ਤੁਸੀਂ ਮਟਰ ਕੱਢ ਦਈਓ ਤੇ ਮੈਂ ਨਾ ਮੈਂ ਟਰੇ ਲੈ ਮੈਂ ਟਰੇ ਲੈ ਕੇ ਆਵਾਂਗੀ ਤੇ ਰੱਖ।
ਆਹ ਚਲੋ ਬਲੌਗ ਦੇਖ ਰਹੇ ਹੋ?
ਮਟਰ ਮੈਂ ਕੱਢ ਦਵਾਂ। ਅਸੀਂ ਕੱਪੜੇ
ਹੋਰ ਹੋਰ ਪਾਇਆ ਤੇ ਮੈਂ ਵੀ ਚੱਲਾਂ ਹੈ ਦੁਕਾਨੇ ਅੰਦਰ ਜਾਣਾ। ਠੀਕ ਆ, ਓਕੇ ਜੀ, ਮਿਲਦੇ ਫਿਰ ਆ ਕੇ।
ਹੋਰ ਕੀ। ਲਓ ਜੀ, ਟਾਈਮ ਇੱਧਰ ਹੋ ਗਿਆ ਆ ਸਵਾ ਬਾਰਾਂ ਹੋ ਚੱਲੇ, ਬਾਰਾਂ ਵੱਜ ਕੇ ਪੰਜ ਮਿੰਟ। ਅਸੀਂ ਵੀ ਇੱਧਰ ਰਜਾਈਆਂ, ਮੈਂ ਆਪਣੀ ਰਜਾਈ ਦੀ ਤਹਿ ਮਾਰ ਦਿੱਤੀ ਸੀ ਤੇ ਇੱਧਰ ਇਹਨਾਂ ਵਾਲੀ ਰਜਾਈ ਪਈ ਸੀ। ਅਸੀਂ ਅੱਜ ਪਲਕ ਨੂੰ ਛੱਡ ਕੇ ਤੇ ਅਸੀਂ ਆ ਕੇ ਫੇਰ ਦੁਬਾਰਾ ਸੋ ਗਏ, ਕਿਉਂਕਿ ਅੱਜ ਪਲਕ ਜਲਦੀ ਚਲ ਗਈ ਸੀਗੀ ਸਕੂਲ। ਸਾਢੇ ਸੱਤ ਅਸੀਂ ਉਹਨੂੰ ਛੱਡ ਕੇ ਆ ਕੇ ਤੇ ਅਸੀਂ ਆ ਕੇ ਫੇਰ ਸੋ ਗਏ। ਅਸੀਂ ਉੱਠੇ ਨੌ ਵਜੇ। ਤੇ ਇੱਧਰ ਮੰਮੀ ਮਟਰ ਕੱਢਦੇ ਪਏ ਆ। ਤੁਸੀਂ ਮਟਰ ਕੱਢੋ ਤੇ ਅਸੀਂ ਕੋਠੇ ਪਾ ਆਈਏ ਕੱਪੜੇ ਸੁੱਕਣੇ। ਠੀਕ ਆ, ਅੱਜ ਬਣਾਵਾਂਗੇ ਆਲੂ ਮਟਰ। ਠੀਕ ਆ, ਕਿਚਨ ਦਾ ਵੀ ਹੋ ਗਿਆ ਆ, ਡਸਟਿੰਗ ਡੁਸਟਿੰਗ ਸਾਰਾ ਕੁਝ ਹੋ ਗਿਆ। ਚਲਾ ਦਵਾਂ ਟੀਵੀ ਮੰਮੀ? ਤੁਸੀਂ ਦੇਖੋ ਜਦ ਤੱਕ।
ਦਾਲ ਚਾਵਲ ਲੈ ਆਓਗੇ, ਬਾਕੀ ਦੇਖਦੇ ਆ ਜਿਹਨੇ ਜੋ ਖਾਣਾ।
ਤੇ ਬਾਕੀ ਇੱਧਰ ਅਸੀਂ ਰਸੋਈ ਦਾ ਵੀ ਕਰ ਲਿਆ ਆ ਕੰਮ। ਇੱਧਰ ਲੈ ਕੇ ਆਏ ਸੀ ਅਦਰਕ ਤੇ ਟਮਾਟਰ। ਆ ਵੀ ਨਮਕੀਨ ਦਾ ਪੈਕਟ ਖੋਲਿਆ ਸੀ, ਇਹਨੂੰ ਹੁਣ ਮੈਂ ਰੱਖਦੀ ਆ ਚੱਕ ਕੇ ਡੱਬੇ 'ਚ। ਕਿਚਨ ਦਾ ਹੋ ਗਿਆ ਆ, ਹੈ ਨੀਟ ਐਂਡ ਕਲੀਨ ਹੋ ਗਿਆ। ਤੇ ਹੁਣ ਪਹਿਲਾਂ ਮੈਂ ਕਮਰੇ 'ਚ ਜਾ ਕੇ ਪਹਿਲਾਂ ਤਾਂ ਰਜਾਈ ਦੀ ਚੱਕਾ, ਚੱਦਰ ਝਾੜ ਕੇ ਸਾਰਾ ਸਾਫ਼ ਕਰਾਂ ਤੇ ਫਿਰ ਮੈਂ ਜਾਂਦੀ ਆ ਕੋਠੇ ਤੇ ਕੱਪੜੇ ਸੁੱਕਣੇ ਪਾਉਣ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਇੱਧਰ ਅਸੀਂ ਕਰ ਦਿੱਤਾ ਆ ਝਾੜ ਢੜਈਆ, ਨੀਟ ਐਂਡ ਕਲੀਨ ਸਾਰਾ ਕਰ ਦਿੱਤਾ ਆ। ਰਜਾਈ ਦੀ ਮਾਰ ਦਿੱਤੀ ਤਹਿ ਤੇ ਚੱਦਰ ਝਾੜ ਕੇ ਵਿਛਾ ਦਿੱਤੀ ਆ। ਚਲੋ ਜੀ, ਹੁਣ ਬਾਕੀ ਲਾਈਟਾਂ ਕਰਕੇ ਬੰਦ ਤੇ ਹੁਣ ਕੋਠੇ ਤੇ ਜਾਨੀ ਆ ਤੇ ਪਾਉਨੇ ਆ ਕੱਪੜੇ ਸੁੱਕਣੇ ਦੇ ਨਾਲ ਤੁਹਾਨੂੰ ਬਾਹਰਲਾ ਮੌਸਮ ਦਿਖਾਲਦੇ ਆ। ਲਓ ਜੀ, ਹੁਣ ਕੋਠੇ ਜਾ ਕੇ ਦੇਖਦੇ ਆ। ਗਾਣੇ ਬੰਦ ਕਰ ਦੇ। ਤੇ ਲਓ ਜੀ, ਦੇਖਦੇ ਆ ਕੋਠੇ ਦਾ ਉੱਪਰ ਮੌਸਮ ਕਿੱਦਾਂ ਦਾ ਆ। ਕੁੜੀ ਪਹਿਲਾਂ ਆ ਗਈ ਆ ਕੋਠੇ ਤੇ, ਮੈਂ ਵੀ ਆ ਗਈ। ਹੁਣ ਇਹ ਚੱਲ ਗਏ ਆ ਦੁਕਾਨ ਤੇ। ਤੇ ਇੱਧਰ ਹਾਂਜੀ ਕਿੱਦਾਂ ਜੀ?
ਹਾਂਜੀ, ਵਧੀਆ।
ਲਓ ਜੀ, ਕੱਪੜੇ ਪਾ ਲਈਏ ਸੁੱਕਣੇ। ਇੱਧਰ ਮੰਮੀ ਨੇ ਸਵੇਰੇ ਪੌਣੇ ਧੋਤੇ ਸੀ ਗਰਮ ਪਾਣੀ ਦੇ ਵਿੱਚ, ਸਵੇਰੇ ਸਵੇਰੇ ਮੰਮੀ ਪਾ ਗਏ ਸੀਗੇ, ਹੁਣ ਤਾਂ ਕਾਫੀ ਸੁੱਕ ਗਏ ਹੋਣੇ ਆ।
ਹੋ ਗਏ।
ਹੋਰ ਲਓ ਜੀ, ਚੈੱਕ ਕਰ ਸਕਦੇ ਆ। ਓਏ ਧੁੱਪ, ਮੌਸਮ ਬਹੁਤ ਸੋਹਣਾ ਸੋਹਣਾ ਨਹੀਂ, ਧੁੱਪ ਬਹੁਤ ਵਧੀਆ ਆ। ਲਓ ਜੀ, ਇੱਧਰ ਵੀ ਸਾਰਿਆਂ ਨੇ ਕੱਪੜੇ ਕੁੱਪੜੇ ਸੁੱਕਣੇ ਪਾਏ ਆ। ਅਸੀਂ ਵੀ ਪਾ ਲਈਏ ਕੱਪੜੇ ਸੁੱਕਣੇ, ਫੇਰ ਬੇਵਾਂਗੇ ਅੱਜ ਦਸ ਮਿੰਟ ਧੁੱਪੇ। ਪਹਿਲਾਂ ਸਬਜ਼ੀ ਟਾਈਮ ਨਾਲ ਬਣਾਇਆ ਮੈਂ, ਹੈ ਬਣਾ ਕੇ ਆਵਾਂ ਫੇਰ ਮੈਂ ਫੇਰ ਬੈਨੀ।
ਆਹੋ, ਸਬਜ਼ੀ ਸੁਬਜ਼ੀ ਬਣਾ ਕੇ ਫੇਰ ਆਨੇ ਉੱਪਰ। ਬਣਾ ਕੇ ਆਨੇ ਆ ਫਿਰ।
ਜਿੱਦਾਂ ਦਾਣੇ ਪਸਾਏ ਸੀਗੇ, ਥੈਲਾ ਵੀ ਮੈਂ ਸਵੇਰੇ ਧੋ ਦਿੱਤਾ। ਚਲੋ ਜੀ, ਲਓ ਜੀ, ਇੱਧਰ ਵੀ ਗਲੀਆਂ 'ਚ ਲੋਕ ਜਾ ਰਹੇ ਆ। ਕਿਤੋਂ ਆਵਾਜ਼ ਆ ਰਹੀ ਹੈ, ਕਿਤੇ ਚੱਲਦਾ ਪਿਆ ਡੀਜੇ। ਚਲੋ।
ਜੀ, ਇੱਧਰ ਟਾਈਮ ਇੱਕ ਵੱਜ ਗਿਆ। ਇੱਕ ਨਹੀਂ ਵੱਜਿਆ ਹੈਗਾ, ਸਾਢੇ ਬਾਰਾਂ ਹੋਏ ਆ। ਬਾਹਰ ਲੱਗਦਾ ਇੱਕ ਵੱਜ ਗਿਆ।
ਹਮ।
ਹਾਂਜੀ,
ਹਾਂਜੀ,
ਲਾ ਲਿਆ ਤੜਕਾ?
ਹੋਰ ਕੀ।
ਕਿਉਂਕਿ ਆਲੂ ਮਟਰ ਬਣਾਉਣੇ।
ਹਾਂ, ਆਲੂ ਮਟਰ ਬਣਾਉਣੇ ਅੱਜ।
ਅੱਛਾ, ਟਮਾਟਰ ਕਰ ਕਰ ਲਿਆ ਹੋ ਗ੍ਰਾਈਂਡ?
ਤੇ ਹੈ ਟਮਾਟਰ?
ਕਰ ਲਿਆ।
ਹਾਂ, ਮੈਂ ਕਰ ਲਏ, ਦੋ ਕੀਤੇ ਸੀਗੇ, ਮੈਨੂੰ ਥੋੜੇ ਲੱਗਦੇ ਸੀਗੇ। ਤੂੰ ਕਹਿੰਦੀ ਥੋੜੇ ਆ, ਮੈਂ ਕਿਹਾ ਚੱਲ ਸਹੀ ਹੋ। ਤੂੰ ਕਹਿੰਦੀ ਚੱਲ ਕਰ ਲਓ, ਮੈਂ ਕਿਹਾ ਫਿਰ ਕਰੋ ਇੱਕ ਹੋਰ, ਥੋੜਾ ਲੱਗਦਾ ਤਾਂ ਕਰ ਲਓ।
ਆਹੋ, ਮੈਂ ਕਿਹਾ ਥੋੜੀ ਆ। ਉਹ ਜੂਸ ਜਿਹਾ ਨਹੀਂ ਨਿਕਲਿਆ ਵਿੱਚੋਂ, ਸੁੱਕੇ ਸੁੱਕੇ ਜਿਹੇ ਸੀਗੇ ਨਾ ਤਾਂ।
ਹਾਂ, ਇਹ ਇੱਧਰ ਮਟਰ ਕੱਢੇ ਹੋਏ ਆ,
ਮਟਰ ਕੱਢੇ ਆ, ਆਲੂ ਕੱਟਣ ਵਾਲੇ ਆ ਨਾ।
ਆਲੂ ਬਸ ਕੱਟਣੇ ਆ ਦੋ ਕ।
ਹਾਂ, ਮਿਰਚਾਂ ਰੱਖ ਦਵਾਂ ਫ੍ਰਿਜ ਦੇ ਵਿੱਚ, ਆ ਵੀ ਰੱਖ ਦਵਾਂ।
ਇਹ ਲਸਣ ਰੱਖ ਲਓ।
ਹੂੰ ਚਲੋ, ਇੱਧਰ ਆਂਟੀ ਕਰਦੇ ਪਏ ਆ ਸਫਾਈਆਂ। ਕੀ ਹੋ ਰਿਹਾ ਆਂਟੀ?
ਲਓ ਜੀ, ਪੋਚੇ ਪੁੱਚੇ ਲੱਗ ਗਏ ਆ। ਇੱਧਰ ਆਂਟੀ ਲਈ ਰੱਖ ਦਿੱਤਾ ਆ ਮੈਂ ਪਾਣੀ, ਤੇ ਇੱਧਰ ਬਣਦੀ ਪਈ ਆ ਚਾਹ ਆਂਟੀ ਲਈ। ਠੀਕ ਆ, ਦੁੱਧ ਤੇ ਇੱਧਰ ਲਾ ਦਿੱਤਾ ਆ ਮੈਂ ਆਲੂ ਮਟਰਾਂ ਦੀ ਸਬਜ਼ੀ ਨੂੰ ਤੜਕਾ। ਧਨੀਆ ਵੀ ਪਾਵਾਂਗੇ ਬਾਅਦ ਚੋਂ, ਪਾਣੀ ਚ ਪਾ ਕੇ ਰੱਖਿਆ। ਤੇ ਆਂਟੀ ਨੂੰ ਦਿੰਦੇ ਆ ਚਾਹ, ਹੁਣ ਪਾ ਦਈਏ ਦੁੱਧ। ਠੀਕ ਆ, ਤੇ ਇੱਧਰ ਸਫਾਈਆਂ ਸਫਾਈਆਂ ਸਾਰੀਆਂ। ਪੱਖਾ ਦੇਖੋ ਕਿੰਨੇ ਫੁੱਲ ਸਪੀਡਾਂ ਤੇ ਚੱਲਦਾ ਪਿਆ। ਆਂਟੀ, ਲਾ ਲਿਆ ਪੋਚਾ? ਚਲੋ ਜੀ, ਪੀਓ ਫਿਰ ਚਾਹ। ਇੱਧਰ ਪਾਣੀ ਰੱਖਿਆ ਆ। ਹਾਂ, ਆ ਮੈਂ ਆਟਾ ਪਾਇਆ ਆ ਤੇ ਆਟਾ ਲੈ ਜਾਈਓ। ਓਕੇ। ਲਓ ਜੀ, ਸਬਜ਼ੀ ਤਾਂ ਗਈ ਆ ਬਣ। ਲਓ ਜੀ, ਦੇਖ ਸਕਦੇ ਆ। ਹੁਣ ਕਰ ਦਈਏ ਆਪਾਂ ਗੈਸ ਬੰਦ। ਚਾਹ ਤਾਂ ਪੀਵਾਂਗੇ, ਪਰ ਪੀਵਾਂਗੇ ਮੰਮੀ ਦੇ ਹੱਥ ਦੀ। ਠੀਕ ਆ, ਮੰਮੀ ਨੂੰ ਕਹਿੰਦੇ ਆ, ਮੰਮੀ ਮੰਗਦੇ ਪਏ ਸੀਗੇ ਪਾਣੀ। ਪਹਿਲਾਂ ਤਾਂ ਗਲਾਸ ਧੋ ਕੇ ਪਹਿਲਾਂ ਤਾਂ ਮੰਮੀ ਨੂੰ ਪਾਣੀ ਦੇ ਕੇ ਆਵਾਂ, ਨਾਲੇ ਮੰਮੀ ਲਈ ਪਾਣੀ ਲੈ ਕੇ ਚੱਲਦੇ ਆ। ਲਓ ਜੀ, ਮੰਮੀ ਨੇ ਮੰਗਵਾਇਆ ਸੀ ਪਾਣੀ। ਨਾਲੇ ਤਾਂ ਮੰਮੀ ਨੂੰ ਦਿੰਨੇ ਆ ਪਾਣੀ ਤੇ ਨਾਲੇ ਮੰਮੀ ਨੂੰ ਫਰਮਾਇਸ਼ ਪਾਣੇ ਕਿ ਮੰਮੀ ਬਣਾ ਕੇ ਚਾਹ ਪਿਲਾਓ। ਹੈ ਮੰਮੀ, ਹੁਣ ਤੁਸੀਂ ਚਾਹ ਬਣਾ ਕੇ ਪਿਲਾਂਗੇ ਸਾਨੂੰ? ਆ ਲਓ ਪਾਣੀ, ਆ ਲਓ। ਤੂੰ ਤਾਂ ਨਹੀਂ ਪੀਣਾ ਸਿਰਫ ਪਾਣੀ?
ਨਹੀਂ ਨਹੀਂ ਨਹੀਂ।
ਆ ਲਓ ਜੀ, ਪਾਣੀ ਪੀਓ। ਨਾਲੇ ਚੈੱਕ ਕਰੋ ਸਬਜ਼ੀ ਕਿੱਦਾਂ ਦੀ ਆ, ਕਲਰ ਦੇਖ ਸਕਦੇ ਸਬਜ਼ੀ ਦਾ। ਇੱਧਰ ਸਾਡਾ ਅਚਾਰ ਵੀ ਹੋ ਗਿਆ, ਕੱਲ ਮਾੜਾ ਜਿਹਾ ਖਾਦਾ ਸੀ, ਬਹੁਤ ਟੇਸਟੀ ਸੀਗਾ।
ਹਾਂ,
ਦੇਖੋ, ਧੁੱਪ ਲਵਾ ਲਈ। ਹਾਂਜੀ ਮੰਮੀ, ਗਰਮੀ ਲੱਗੀ?
ਗਰਮੀ ਨਹੀਂ ਲੱਗੀ।
ਹਾਂ, ਮੰਮੀ ਕਰਦੇ ਪਏ ਆਪਣੇ ਸੂਟ ਦੀ ਤਰਪਾਈ।
ਅੱਜ ਕੁਛ ਨਾ
ਹਾਂ,
ਪਿਆਸ ਲੱਗੀ ਸੀ।
ਸਹੀ ਨਹੀਂ ਲੱਗੀ।
ਕੀ ਹੋਇਆ?
ਅੱਖਾਂ ਜਿਹੀਆਂ ਭਰੀਆਂ, ਭਾਰ ਜਿਹਾ ਪਿਆ, ਭਰੀਆਂ ਪਈਆਂ ਅੱਖਾਂ।
ਨੀਂਦ ਆਈ ਆ?
ਹੈ, ਨੀਂਦ ਵੀ ਨਹੀਂ ਆਈ।
ਆਪਣੀ ਨੀਂਦ ਨਹੀਂ। ਆਪਾਂ ਪਤਾ ਕੀ ਹੋਇਆ, ਸਵੇਰੇ ਉੱਠ ਗਏ ਆ ਆਪਾਂ।
ਨਹੀਂ ਨਹੀਂ, ਨੀਂਦ ਵੀ ਨਹੀਂ ਆਈ।
ਹਾਂ, ਉਹ ਤੇ ਗੋਲੀ ਗੋਲੀ ਖਾ ਲਓ ਕੋਈ।
ਉਦਾਂ ਹੀ ਭਾਰ ਜਿਹਾ ਪਿਆ ਅੱਖਾਂ।
ਬੀਪੀ ਤਾਂ ਨਹੀਂ ਆਇਆ?
ਆਹੋ, ਬੀਪੀ ਦਾ ਨਹੀਂ ਹੈ।
ਹੋ ਸਕਦਾ।
ਚਲੋ ਕਰਾਣਾ ਚੈੱਕ। ਚਲੋ ਤੁਸੀਂ ਸਬਜ਼ੀ ਟੇਸਟ ਕਰੋ ਤੇ ਦੱਸਿਓ ਫਿਰ। ਲਓ ਜੀ, ਹੁਣ ਆ ਗਈ ਹੈ ਚਾਹ ਤੇ ਚਾਹ ਨਾਲ ਹੀ ਆ ਮੱਠੀ। ਦੇਖੋ ਜੀ, ਪੀਵਾਂਗੇ ਚਾਹ। ਮੰਮੀ ਲੈ ਕੇ ਆਏ ਆ ਚਾਹ ਬਣਾ ਕੇ, ਤੇ ਨਾਲੇ ਚਾਹ ਪੀਵਾਂਗੇ, ਨਾਲੇ ਮੱਠੀ ਖਾਵਾਂਗੇ। ਲਓ ਜੀ, ਖਾ ਸਕਦੇ ਜਿਹਨੇ ਖਾਣੀ ਆ। ਚਾਹ ਪੀ ਕੇ ਮੱਠੀ ਖਾ ਕੇ ਫੇਰ ਜਾਵਾਂਗੇ ਥੱਲੇ, ਫੇਰ ਦੇਖਦੇ ਰੋਟੀ ਪਾਣੀ ਦਾ ਹਨਾ। ਇਹਨਾਂ ਨੇ ਚੱਲ ਜਾਣਾ ਪੱਲੂ ਨੂੰ ਲੈਣ। ਚਲੋ ਫੇਰ ਮਿਲਦੇ ਆ ਜੀ।
ਹਾਂਜੀ, ਆ ਗਏ।
ਹੋਰ ਜੀ।
ਟਾਈਮ ਕਿੰਨਾ ਹੋਇਆ ਜੀ?
ਟਾਈਮ ਸਵਾ ਕੁ ਦੋ ਹੋਏ।
ਖਾਧੀ ਮੱਠੀ?
ਹਾਂ, ਖਾਧੀ ਮੱਠੀ।
ਕੁੱਟ ਕੇ ਜਾ।
ਘੁੱਟ ਚਾਹ ਪੀਣੀ ਨਹੀਂ ਸੀ, ਤੂੰ ਫਿਰ ਦੇਤੀ ਮੈਨੂੰ।
ਇੱਧਰੋਂ ਲੈ ਲਓ ਮੇਰੇ ਤੋਂ।
ਨਹੀਂ ਨਹੀਂ, ਲੈ ਅਸ
ਪੀਣੀ ਨਹੀਂ ਸੀ ਮੈਂ।
ਸਾਰਿਆਂ ਨੇ ਪੀ ਲਈ, ਮੈਂ ਰਹਿ ਗਈ।
ਚਲ
ਤੂੰ ਲੱਗੀ ਰਹਿੰਦੀ ਫੋਨ ਦੁਆਲੇ, ਮੂੰਹ ਢੱਕ ਕੇ ਪਈ ਰਹਿੰਦੀ ਆ, ਤੇ ਫਿਰ ਤੂੰ ਵੀ ਲੈਣਾ ਆ।
ਕਿਆ ਖਾ, ਤੂੰ ਹੀ ਖਾਣੀ ਆ, ਅਸੀਂ ਨਹੀਂ ਖਾਣੀ ਹੈਗੀ।
ਦੋ ਹੀ ਆ।
ਚਲੋ।
ਚਲੋ ਠੀਕ ਆ ਜੀ।
ਉਹ
ਤੇ ਆ ਮੁਰੇ ਆ ਗਏ।
ਲਓ ਜੀ ਚਾਹ।
ਲਿਆ ਚਾਹ। ਚਾਰ ਵੱਜ ਗਏ ਤੇ ਆਪਾਂ ਪਲਕ ਨੂੰ ਲੈ ਕੇ ਆ ਗਏ ਸੀਗੇ, ਤੇ ਪਰ ਪਲਕ ਨੇ ਫੇਰ ਉਹੀ ਬਲੌਗ ਮੇਰਾ ਨਾ ਬਣਾਈ ਹਜੇ, ਕਹਿੰਦੀ ਇਹਨੇ ਕੱਪੜੇ ਚੇਂਜ ਨਹੀਂ ਕੀਤੇ ਸੀਗੇ।
ਲੋੜ ਪਊ ਫਿਰ ਲੈ ਲਾਂਗੇ ਹੋਰ।
ਤੇ ਇੱਧਰ ਹੁਣ ਜੀ ਆਲੂ ਮਟਰਾਂ ਦੇ ਨਾਲ ਆਪਾਂ ਲੱਗੇ ਆ ਜੀ ਰੋਟੀ ਖਾਣ, ਤੇ ਚਲੋ ਮਿਲਦੇ ਆ ਜੀ ਖਾ ਕੇ।
ਹੋਰ ਆ ਹੋਰ
ਤੇ ਪਲਕ ਦਾ ਅੱਜ ਦਿਖਾਇਆ ਹੀ ਨਹੀਂ, ਪਲਕ ਕਹਿੰਦੀ ਮੇਰਾ ਦਿਖਾਇਓ ਨਾ ਹਜੇ ਵੀ।
ਨਹੀਂ, ਉਹ ਉਹ ਕਹਿੰਦੀ ਸੀਗੀ।
ਆਹੋ, ਕਹਿੰਦੀ ਛੱਬੀ ਤਰੀਕ ਨੂੰ ਦਿਖਾਈਓ ਬਸ। ਚਲੋ ਮੈਂ ਕਿਹਾ ਛੱਬੀ ਨੂੰ ਦਿਖਾ ਦਿਆਂਗੇ। ਤੇ ਲੱਗੇ ਆ ਜੀ ਫਿਲਹਾਲ ਆਪਾਂ ਰੋਟੀ ਖਾਣ, ਤੇ ਚਲੋ ਮਿਲਦੇ ਆ ਰੋਟੀ ਖਾ ਕੇ। ਹੁਣ ਟਾਈਮ ਹੋ ਗਿਆ ਛੇ ਤੇ ਆਪਾਂ ਅਸੀਂ ਘਰੇ। ਇੱਧਰ ਫੇਰ ਉਹੀ ਕੰਮ ਸਿਲਾਈ ਦਾ, ਤੇ ਆਹ ਦੋ ਘੰਟੇ ਲਾਉਣੇ ਲਾਉਣੇ ਆ।
ਮੈਂ ਸ਼ਾਮ ਨੂੰ ਦੋ ਘੰਟੇ ਲਾਉਂਦੀ ਹੁੰਦੀ ਹਾਂ।
ਤੇ ਇੱਧਰ ਭੈਣ ਜੀ ਅੱਜ ਇੱਧਰ ਬੈਠੀ ਆ, ਕੀ ਗੱਲ?
ਠੀਕ ਜਿਹੀ ਨਹੀਂ ਲੱਗਦੀ, ਪਤਾ ਕੀ, ਸਵੇਰੇ ਬਹੁਤ ਟਾਈਮ ਨਾਲ ਗਰਾਊਂਡ ਵਿੱਚ ਚੱਲ ਗਈ ਆ, ਕਹਿੰਦੀ ਨਹੀਂ, ਲੱਤਾਂ ਦੁਖਦੀਆਂ ਆ।
ਹਾਂ, ਕੱਪੜੇ ਵੀ ਫਿਰ ਉੱਦਾਂ ਦੇ ਆ, ਉਹ ਪਾ ਕੇ ਤੇ ਡਾਂਸ ਕਰਨਾ। ਕੱਲ ਦੀ ਕਰਾਓ ਛੁੱਟੀ ਇਹਦੀ, ਠੀਕ ਆ ਜੀ।
ਹੋਰ ਕੀ ਸਭ ਵਿੱਚ
ਇੱਕ ਦਿਨ ਕਰੇ ਰੈਸਟ, ਪਰਸੋਂ ਫੇਰ ਸਵੇਰੇ ਉਹਨਾਂ ਨੇ ਸਾਢੇ ਛੇ ਵਜੇ ਕਿਹਾ ਵੀ ਸਾਢੇ ਛੇ ਵਜੇ ਉੱਥੇ ਪਹੁੰਚਣਾ ਸਕੂਲੇ।
ਮੈਂ ਦਿਮਾਗ ਹਿੱਲਿਆ ਆ।
ਠੰਡ ਦੇ ਵਿੱਚ ਵਾਕਈ ਸਕੂਲ ਵਾਲਿਆਂ ਦਾ ਦਿਮਾਗ ਖਰਾਬ ਆ।
ਅੱਛਾ, ਫਿਰ ਜਿਹੜੀ ਡਰੈਸ ਆ ਉਹਦੇ ਪਿੱਛੇ ਐਡਾ ਵੱਡਾ ਬੱਦਲ ਆਇਆ।
ਛੇਕ ਆ ਉੱਤੋਂ ਕਹਿੰਦੇ, ਆਹੋ ਮੋਹਰਾ ਐਡਾ ਵੱਡਾ ਬ੍ਰੈਡ, ਉੱਤੋਂ ਕਹਿੰਦੇ ਕੁਝ ਪਾਉਣਾ ਨਹੀਂ ਥੱਲੇ ਆਉਂਦੀ ਉਹਦੇ।
ਛੇਕ ਛੇਕ। ਹਾਏ, ਬੋਲੇ ਹੀ ਨਾ। ਅੱਛਾ, ਫਿਰ ਨੰਗੇ ਪੈਰੀ ਉੱਥੇ ਗਰਾਊਂਡ ਦੇ ਵਿੱਚ ਸਟੇਡੀਅਮ 'ਚ ਨਾ ਡਾਂਸ ਕੀਤਾ ਆ।
ਗਰਾਊਂਡ 'ਤੇ ਡਾਂਸ ਕਰਨਾ। ਉਹੀ।
ਹੋਰ ਕੀ, ਜਰਾਬ ਵੀ ਗਵਾਈ ਉੱਥੇ, ਨਵੀਆਂ ਜਰਾਬਾਂ ਲੈ ਕੇ ਦਿੱਤੀਆਂ।
ਆ ਚਲੋ ਆਪਾਂ ਇਹੀ ਘਰੇ ਹੀ ਚਾਹ ਪੀਣ। ਤੇ ਇੱਧਰ ਸਾਡੀ ਲੱਗੀ ਹੈ ਜੀ ਮਾਤਾ ਸਪੈਸ਼ਲਿਸਟ ਚਾय ਦੀ, ਉਧਰ ਲੱਗੀ ਹੈ ਜੀ ਸਪੈਸ਼ਲਿਸਟ ਮੈਗੀ ਵਾਲੀ, ਉਹ ਮੈਗੀ ਬਣਾਉਣ ਲੱਗੀ ਆ।
ਆ ਫੋਨ ਚੁੱਕ ਲਿਆ।
ਮੈਗੀ ਕਿਹਨੇ ਖਾਣੀ ਆ ਹੁਣ?
ਦੋਨਾਂ ਨੇ ਖਾਣੀ ਆ, ਆਪਾਂ ਨਹੀਂ ਖਾਣੀ।
ਤਿੰਨ ਦੋਨਾਂ ਨੇ ਖਾਣੀ ਆ। ਚਲੋ ਠੀਕ ਆ ਜੀ, ਮਿਲਦੇ ਆ ਚਾਹ ਚੂਹ ਪੀ ਕੇ। ਫਿਰ ਮੈਂ ਜਾਣਾ ਦੁਕਾਨ ਤੇ, ਉਹ ਮੁੰਡੇ ਬੈਠੇ ਦੋ ਫਰੈਂਡ ਮੇ ਉੱਥੇ।
ਮੰਮੀ ਕਹਿੰਦੀ ਅੱਜ ਮੈਂ ਵੀ ਖਾਣੀ ਆ।
ਖਾ ਲਓ ਖਾ ਲਓ, ਮੰਮੀ ਵੀ ਖਾ ਲੈਣ। ਮੰਮੀ ਤੁਸੀਂ ਵੀ ਖਾਣੀ ਅੱਜ?
ਹਾਂ, ਦਾਦੀ ਨੇ ਵੀ ਖਾਣੀ, ਦਾਦੀ ਦੋ ਪੈਕਟ ਲੈ ਕੇ ਆਏ ਆਪਣੇ।
ਓਕੇ ਚਲੋ ਠੀਕ ਆ, ਦਾਦੀ ਨੂੰ ਵੀ ਖਵਾਓ ਮੈਗੀ ਅੱਜ। ਦਾਦੀ ਨੇ ਖਾਧੀ ਅੱਜ ਮੈਗੀ, ਹਨਾ?
ਆਹੋ, ਦਾਦੀ ਦੋ ਪੈਕਟ ਫੜ ਕੇ ਖੜੇ ਆ।
ਦਾਦੀ ਨੇ ਦਾਦੀ ਜ਼ਿੰਦਗੀ ਨਾ ਖਾਵੇ।
ਮਾਤਾ ਖਾਣੀ? ਤਾਂ ਕਦੇ ਵੀ ਨਾ ਖਾਵੇ।
ਦਾਦੀ ਆਏ।
ਆ
ਦਾਦੀ ਜ਼ਿੰਦਗੀ 'ਚ ਨਾ ਖਾਵੇ ਕਦੀ ਮੈਗੀ।
ਆ ਚਲੋ।
ਮੰਮੀ ਨੇ ਕਦੇ ਟੇਸਟ ਨਹੀਂ ਕੀਤਾ ਦੇ।
ਨਹੀਂ, ਮੰਮੀ ਨੇ ਮੰਮੀ ਨੇ ਨਹੀਂ ਕਦੇ ਟੇਸਟ ਕੀਤਾ,
ਦਾਦੀ ਮੈਂ ਕਿਹਨੂੰ ਕਰਦੇ ਐ, ਮੈਂ ਕਿ ਦਾਦੀ ਹਾਏ ਹਾਏ ਇਦਾਂ ਕਾਹਤੋਂ ਕਰਦੇ ਆ, ਇਦਾਂ ਖਾਣੀ ਆ।
ਯਾਰ ਕਦੇ ਨਾ ਖਾਵਾਂ ਐ ਮੰਮੀ ਨਾ, ਮੰਮੀ ਨੇ ਮੈਗੀ ਨਾ ਨਿਊਡਲ ਨਾ ਕਦੀ ਵੀ ਨਹੀਂ।
ਕਦੇ ਨਹੀਂ ਟੇਸਟ ਕੀਤਾ ਹੈਗਾ। ਚਲੋ ਠੀਕ ਹੈ ਜੀ, ਬਣਾਓ ਚਾਹ ਪੀ ਕੇ ਚੱਲਦੇ ਦੁਕਾਨੇ। ਲਓ ਜੀ, ਟਾਈਮ ਹੋ ਗਿਆ ਨੌ ਵੱਜ ਕੇ ਦਸ ਮਿੰਟ ਤੇ ਕੁੜੀ ਸਾਡੀ ਅੱਜ ਬਹੁਤ ਥੱਕੀ ਹੋਈ ਸੀਗੀ ਜੀ, ਦੇਖੋ ਇਦਾਂ ਹੀ ਸੋ ਗਈ।
ਸੋ ਗਈ, ਸੋ ਗਈ ਆ, ਇੱਥੇ ਹੀ ਸੋ ਗਈ।
ਚੱਲ ਕੋਈ ਨਹੀਂ, ਬਾਅਦ ਚੱਲ ਜਾਓ ਆਪਣੇ ਕਮਰੇ। ਚਲੋ ਤੇ ਦੁੱਧ ਲਿਆਤਾ, ਠੀਕ ਆ ਜੀ, ਦੁਕਾਨ ਵਧਾ ਕੇ ਆ ਗਿਆ, ਸਾਰੇ ਕੰਮ ਕਰਤੇ।
ਉਹ ਲੱਗੀ ਰੱਖਣ।
ਹੁਣ ਤੁਸੀਂ ਰੋਟੀ ਬਣਾਉਣ ਲੱਗੇ ਆ?
ਮੰਮੀ ਕਹਿੰਦੀ ਸੀ ਮੈਨੂੰ ਬੁਖਾਰ ਤਾਂ ਨਹੀਂ ਹੈਗਾ, ਦੇਖਿਓ ਠੰਡ ਲੱਗ ਗਈ ਹੈ।
ਅੱਲਾਹ ਹੂੰ ਚਲੋ ਤੁਸੀਂ ਇੱਦਾਂ ਕਰੋ, ਬਲੌਗ the and ਕਰੋ ਅੱਜ ਯਾਰ, ਮੈਂ ਵੀ ਥੱਕਿਆ ਹੋਇਆ ਆ। ਆਪਾਂ ਬਲੌਗ the and ਕਰਕੇ ਤੇ ਆਰਾਮ ਨਾਲ ਸੋਈਏ, ਮੈਂ ਰੋਟੀ ਨਹੀਂ ਖਾਣੀ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਆ ਕੱਲ ਇੱਕ ਨਵੇਂ।
ਕੱਲ੍ਹ ਇੱਕ ਨਵੇਂ ਬਲੌਗ 'ਚ, ਕੱਲ੍ਹ ਬਣਾਵਾਂਗੇ ਜਰਾ ਵਧੀਆ ਜਿਹਾ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.